ਕਾਫੀ ਕੰਪਲੇਂਟਸ ਆ ਰਹੀਆਂ ਸੀ ਜੀ ਕਿ ਇੱਕ ਡ੍ਰੀਮ ওভারਸੀਜ਼ ਕਰਕੇ ਇੱਕ ਕੰਪਨੀ ਹੈ ਜਿਹੜੀ ਜੀ ट्रैवल एजन्ਸੀ ਦਾ ਕੰਮ ਕਰਦੀ ਆ ਬਹੁਤ ਸਾਰੇ ਲੋਕ ਸਾਡੇ ਕੋਲ ਆ ਰਹੇ ਸੀ ਕਿ ਸਾਡੇ ਨਾਲ ਜਿਹਨਾਂ ਨੇ ਫਰਾਡ ਕੀਤਾ ਸਾਡੇ ਕੋਲ ਪੈਸੇ ਠੱਗ ਲਏ ਨੇ ਔਰ ਸਾਨੂੰ ਵੀਜ਼ਾ ਦਵਾਉਣ ਦਾ ਪ੍ਰੋਮਿਸ ਕੀਤਾ ਕੁਛ ਨੇ ਤਾਂ ਕਿਹਾ ਜੀ ਸਾਨੂੰ ਵੀਜ਼ਾ ਦਿਖਾਏ ਪਰ ਦਿੱਤੇ ਨਹੀਂ ਔਰ ਕੁਝ ਨੇ ਅਜੇ ਤੱਕ ਵੀ ਇਹਨਾਂ ਨੇ ਕੋਈ ਵੀਜ਼ਾ ਦੇ ਬਾਰੇ ਰਿਸਪੌਂਡ ਨਹੀਂ ਕੀਤਾ ਪੈਸੇ ਕੁਝ ਨਹੀਂ ਦਿੱਤੇ ਇਹਨਾਂ ਨੂੰ ਲੱਗ ਰਿਹਾ ਹੈ ਇਸ ਸਬੰਧ ਵਿੱਚ ਵੀ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਕਿਉਂਕਿ ਅਸੀਂ ਐਫਆਈਆਰ ਦਰਜ ਕੀਤੀ 204 ਅੰਡਰ ਸੈਕਸ਼ਨ 318 ਸਬਸੈਕਸ਼ਨ 4 ਐਂਡ 60 ਵੀਐਨਐਸ ਐਕਟ ਇਹੇ ਸਿਟੀ ਫੋਰਵਰਡ ਰਜਿਸਟਰ ਕੀਤਾ ਗਿਆ ਹੈ ਔਰ ਇਸ ਸਬੰਧ ਵਿੱਚ ਅਸੀਂ ਜਿਹੜਾ ਰੇਡ ਕੀਤੀ ਤਾਂ ਮੌਕੇ ਤੇ ਸਾਨੂੰ ਜਿਹੜਾ ਹੈ ਅਨਿਕੇਤ ਆਨੰਦ ਔਰ ਅੰਕੁਸ਼ ਇਹ ਭਾਮੀਆਂ ਖੁਰਦ ਲੁਧਿਆਣੇ ਦਾ ਰਹਿਣ ਵਾਲਾ ਹੈ ਏ ਇਸ ਜਿਹੜਾ ਹੈਗਾ ਕੰਸਲਟੈਂਸੀ ਹੈ ਜਿਹੜਾ ਇਹਨਾਂ ਨੇ ਟਰੈਵਲ ਜੈਂਟੀ ਦੀ ਹੈ ਇਥੇ ਬੀਸਿਕਲੀ ਕੋਆਰਡੀਨੇਟਰ ਸੀਗਾ ਔਰ ਇਹਦੇ ਕੁਝ ਵਿੱਚ ਦੇ ਵਿੱਚ ਅਸੀਂ ਜਿਹੜੇ ਇਹ ਵੀ ਮੇਨ ਓਨਰਸ ਵਗੈਰਾ ਹੈਗੇ ਔਰ ਜਿਹੜੇ ਨਾਲ ਸਾਰਾ ਕੋਆਰਡੀਨੇਟ ਕਰਦੀ ਸੀਗੇ ਉਹਨਾਂ ਨੂੰ ਵੀ ਨਾਮ ਚੈੱਕ ਕਰ ਲਿਆ ਗਿਆ ਬਹੁਤ ਜਲਦੀ ਸਾਡੀ ਟੀਮ ਆਨੇ ਮੋਰ ਅਰੈਸਟ ਕਰ ਲੈਂਦੀ ਹੈ ਤੇ ਇਹਦੇ ਨਾਲ ਕਈ ਲੋਕਾਂ ਦੇ ਨਾਲ ਇਹਨਾਂ ਦੇ ਦਿੱਗੀ ਥੋੜੀ ਕਵਾਰੀ ਹੈਗੀ ਹੈ ਟਰੈਵਲ ਜੈਂਟੀ ਦੇ ਨਾਮ ਤੇ ਉਹਦਾ ਇੱਕ ਕਾਫੀ ਸਕਸੈਸਫੁਲ ਕੇਸ ਸਾਨੂੰ ਇਥੇ ਮਿਲਿਆ ਹੈਗਾ ਔਰ ਇਹਨਾਂ ਨੂੰ ਅਸੀਂ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਕਾਫੀ ਰੋਮਨ ਜਿਹੜੇ ਸਾਡੇ ਕੋਲ ਬੁਰੀ ਅਪਰੋਚ ਕੀਤਾ ਹੈ ਰਿਹਾ ਉਹਨਾਂ ਦੇ ਵੀ ਅਸੀਂ ਸਾਰਾ ਐਵਿਡੈਂਸ ਇਸ ਔਨ ਰਿਕਾਰਡ ਲੈ ਕੇ ਤੇ ਇਹਨਾਂ ਨੂੰ ਅਸੀਂ ਵੱੜਦੀ ਹੋਏ ਇਹਨਾਂ ਦੀ ਜਿਹੜੀ ਹੈ ਕਾਰਵਾਈ ਕਰਕੇ ਵੀ ਵਿਲ ਇਨਸ਼ੋਰ ਜਸਟਿਸ ਇਸ ਸਟਾਈਲ ਅਪਰੋਕਸੀਮੇਟਲੀ ਕਿੰਨੇ ਕਿਲੱਖ ਦਾ ਜਿਹੜਾ ਸੌਡ ਹੋ ਸਕਦਾ ਸਾਡੇ ਕੋਲ ਹੁਣ ਤੱਕ ਜ 13 ਕੰਪਲੇਂਟਸ ਆਈਆਂ ਨੇ ਹਰੇ ਕੰਪਲੇਨ ਦੇ ਵਿੱਚ ਲਾ ਲਪਾ ਗਿਆ ਨੇ 2-2 ਲੱਖ ਰੁਪਏ ਸਭ ਕੋ ਲਿਆ ਹੈਗਾ ਔਰ ਜਿੰਨਾ ਨੂੰ ਤਾਂ ਜਿਹੜੇ ਤਾਂ ਜ਼ਿਆਦਾ ਪਰਸਿਊ ਕਰਦੇ ਸੀ ਆਪਣੇ ਕੇਸ ਦੇ ਵਿੱਚ ਉਹਨਾਂ ਨਾਲ ਕੋਈ 50000 ਦੇ ਕੇ ਕੋਈ 40000 ਦੇ ਕੇ ਰਾਜ਼ਨਾਮਾ ਕਰ ਲੈਂਦੇ ਸੀ ਸੋ ਜਿਵੇਂ ਜਿਵੇਂ ਸਾਡੇ ਕੋਲ ਕੰਪਲੇਨੈਂਸ ਆਈ ਜਾ ਰਹੀ ਹੈ ਉਹਦੇ ਵੇਲੇ ਸਮਝੋ ਇਹਦਾ ਵੋਲਿਊਮ ਆਫ ਪਾਸਪੋਰਟ ਵੀ ਬ੍ਰਾਉਂਟ ਹੋਏ ਜੀ ਜਦੋਂ ਇਹਨੂੰ ਅ ਮਿਲ ਜੀ ਇਹਨਾਂ ਤੇ ਅਜੇ ਪੁੱਛ ਕੇ ਜਾਰੀ ਹੈ ਇਹਨਾਂ ਦਾ ਰਿਮਾਂਡ ਹੋਇਆ ਹੈ ਕਿਨੂੰ ਪਾਰਨ ਵੀ ਮੇ 10ਵੇਂ ਵੀ ਜਿਹੜੇ ਇਹਦੇ ਪਾਰਟਨਰਸ ਹੈਗੇ ਨੇ ਅਸੀਂ ਨਾਮਜ਼ਦ ਕੀਤੇ ਹੋਏ ਆ ਉਹਨਾਂ ਨੂੰ ਵੀ ਸਾਡੀ ਟੀਮ ਆ ਬਹੁਤ ਜਲਦੀ ਦੇਖਤਾ ਹੈ ਜਿਹੜੇ ਉਹਨਾਂ ਦੇ ਪਾਰਟਨਰਸ ਨੇ ਜਿਹੜੇ ਉਹਨਸ ਨੇ ਉਹ ਹੋਰ ਵੀ ਇਦਾਂ ਦੇ ਐਂਟਰਪ੍ਰਾਈਜ਼ਸ ਚਲਾ ਰਹੇ ਹਨ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਹੀ ਆ ਕੁਝ ਬਿਲਕੁਲ ਜੀ ਅਸੀਂ ਇਹਦੇ ਵਿੱਚ ਵੀ ਵੈਰੀਫਾਈ ਕਰਾਂਗੇ ਇਹਨਾਂ ਦੀ ਬੁਨਿਆਦ ਦੇ ਵਿੱਚ ਲਿਆਵਾਂਗੇ ਫਿਲਹਾਲ ਸਾਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਗ੍ਰੀਨ ਓਵਰਸੀਜ਼ ਵੀਜ਼ਾਸ ਕਰਕੇ ਹੈ ਉਹ ਅਸੀਂ ਨਾ ਤੋਂ ਡੀਸੀ ਆਫਿਸ ਤੋਂ ਪਤਾ ਕਰਾ ਲਿਆ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਇਸੇ ਕਰਕੇ ਇਸ ਜਿਤੇਰਾ ਪੁਤਿਆ ਜੋ ਪੰਜਾਬ ਟ੍ਰੈਵਲ ਪ੍ਰੋਫੈਸ਼ਨਲ ਰੈਗੂਲੇਸ਼ਨ ਐ ਉਹ ਉਹ ਸੈਕਸ਼ਨ ਦਾ ਵੀ ਵਰਤਾ ਕੀਤਾ ਹੈ ਜਿਵੇਂ ਜਿਵੇਂ ਅੱਗੇ ਸਾਨੂੰ ਹੋਰ ਇਨਪੁਟ ਆਏਗੀ اور ਸਾਡੀ ਇਨਵੈਸਟੀਗੇਸ਼ਨ ਜਾਰੀ ਰਹੇਗੀ ਹੋਮਿਓਪੈਥੀ ਕੇ ਜਿਹੜਾ ਕੋਲ ਲਾਇਸੈਂਸ ਹੈ ਨਹੀਂ ਉਹ ਚੈੱਕ ਕਰਾਂਗੇ ਅਸੀਂ ਉਹ ਵੀ ਜੀ ਇੱਕ-ਇੱਕ ਕਰਾਂਗੇ ਜਿਨ੍ਹਾਂ ਦੇ ਕੋਲ ਅਸੀਂ ਤੁਹਾਡੇ ਮਾਧਿਅਮ ਨਾਲ ਹੀ ਦੱਸਣਾ ਚਾਹ ਰਹੇ ਹਾਂ ਕਿ ਜਿਹੜੇ ਵੀ ਲੋਕ ਇੱਥੇ ਬਿਨਾਂ ਲਾਇਸੈਂਸ ਦੇ ਕੰਮ ਕਰ ਰਹੇ ਉਹ ਸਾਬਤਨ ਹੋ ਜਾਣਗੇ ਸਾਡੀ ਔਰ ਤੇ ਸਖਤ ਕਾਰਵਾਈ ਕੀਤੀ ਜਾਏਗੀ